ਬੇਗਮਾਂ ਦੇ ਡੋਲੇ, ਤੇਰਾ ਦੀਨ ਧਰਮ, ਤੇਰਾ ਖਿਤਾਬ, ਤੇਰਾ ਰੁਤਬਾ ਗੁਰੂ ਗੋਬਿੰਦ ਸਿੰਘ ਦੇ ਪੁੱਤ ਜੁੱਤੀ ਦੀ ਠੋਕਰ ਦੇ ਨਾਲ ਠੁਕਰਾਉਂਦੇ ਨੇ। ਦੋਵੇਂ ਬਾਲਕ ਅੰਦਰ ਗਏ ਤੇ ਕਹਿੰਦੇ ਨੇ ਇਹਦੇ ਵਿੱਚ ਬੈਠਾ ਹੈ ਮਲੇਰ ਕੋਟਲੇ ਦਾ ਨਵਾਬ, ਜਿਹਦਾ ਭਰਾ ਚਮਕੌਰ ਦੀ ਗੜੀ 'ਚ ਮਾਰਿਆ ਗਿਆ ਸੀ। ਇਹ ਵੀ ਇੱਕ ਮਰਦ ਸੀ, ਇਹਨਾਂ ਲੋਕਾਂ ਵਿੱਚ ਬੈਠਾ ਮਰਦ। ਗੁਰੂ ਨਾਨਕ ਦੀ ਕਲਮ ਪੜੋ, ਗੁਰੂ ਨਾਨਕ ਦਾ ਸ਼ਬਦ ਪੜੋ। 15ਵੀਂ ਸਦੀ ਦੇ ਬਾਬੇ ਨਾਨਕ ਨੇ ਇੱਕ ਮਰਦ ਆਖਿਆ ਸੀ ਇੱਕ ਬੰਦੇ ਨੂੰ ਮਰਦ। ਉਹ ਮਰਦ ਕੌਣ ਸੀ? ਸਾਰੇ ਧਰਮ ਤੋਂ ਨਿਕਾਰੇ ਹੋ ਗਏ ਸਨ, ਗਫਲਤ ਦੀ ਨੀਂਦੇ ਸੌਂ ਗਏ ਸਨ। ਲੱਖਾਂ ਕਰੋੜਾਂ ਦੀ ਤਾਦਾਦ ਵਿੱਚੋਂ ਗੁਰੂ ਨਾਨਕ ਦੀ ਨਜ਼ਰ 'ਤੇ ਕੇਵਲ ਇੱਕ ਮਰਦ ਆਇਆ ਸਾਹਮਣੇ, ਮਰਦ ਜਿਹਨੂੰ ਗੁਰੂ ਨਾਨਕ ਨੇ ਮਰਦ ਦਾ ਖਿਤਾਬ ਦਿੱਤਾ। ਉਹ ਗੱਲ ਮੈਂ ਨਹੀਂ ਕਹਿ ਰਿਹਾ, ਮੇਰੇ ਸਤਿਗੁਰੂ ਗੁਰਬਾਣੀ ਵਿੱਚ ਉਹ ਸ਼ਬਦ ਦਰਜ ਹੈ, ਸੋਈ ਮਰਦ ਮਰਦ ਮਰਦਾਨਾ।
ਵਾਹ ਜੀ ਵਾਹ।
ਮਰਦ ਦਾ ਖਿਤਾਬ ਜੇ 15ਵੀਂ ਸਦੀ ਦੇ ਦਿੱਤਾ ਤੇ ਗੁਰੂ ਨਾਨਕ ਨੇ ਭਾਈ ਮਰਦਾਨੇ ਦਿੱਤਾ, ਤੇ ਅੱਜ ਮਲੇਰ ਕੋਟਲੇ ਦਾ ਮਰਦ ਦਾ ਖਿਤਾਬ ਮਿਲਣ ਲੱਗਾ ਹੈ ਮਾਂ ਗੁਜਰੀ ਵੱਲੋਂ ਮਲੇਰ ਕੋਟਲੇ ਦੇ ਨਵਾਬ ਨੂੰ।
ਵਾਹ ਜੀ ਵਾਹ।
ਮੋਤੀ ਰਾਮ ਜੀ ਕਹਿਣ ਲੱਗਾ, ਮਾਂ ਮਲੇਰ ਕੋਟਲੇ ਨਵਾਬ ਨੂੰ ਆਖਿਆ ਗਿਆ ਆਪਣੇ ਭਰਾ ਦੀ ਮੌਤ ਦਾ ਬਦਲਾ ਲੈ ਲਾ, ਬਦਲਾ। ਤੇਰੇ ਭਰਾ ਦਾ ਵੱਧ, ਤੇਰੇ ਭਰਾ ਦਾ ਕਤਲ ਚਮਕੌਰ ਦੀ ਗੜੀ ਦੇ ਵਿੱਚ ਇਹਦੇ ਪਿਓ ਨੇ ਕੀਤਾ ਸੀ। ਜੇ ਪਿਓ ਦਾ ਕਰਜ਼ਾ ਬੱਚੇ ਨਾ ਤਾਰਨ ਤੇ ਕਿੰਨੇ ਤਾਰਨਾ ਜੇ? ਕਿੰਨੇ ਤਾਰਨਾ? ਪਿਓ ਦਾ ਕਤਲ ਕੀਤਾ ਹੋਇਆ ਬੱਚਿਆਂ ਦਾ ਕਤਲ ਕਰਕੇ ਇਹ ਤੋਂ ਬਦਲਾ ਲੈ ਲਾ। ਇਹ ਰਾਜਨੀਤੀ ਅੱਜ ਵੀ ਚੱਲਦੀ ਹੈ ਸਾਡੇ ਵਿੱਚ। ਜੇ ਪਿਓ ਨੇ ਕਰਜ਼ਾ ਲਿਆ ਤੇ ਉਹਦਾ ਪੁੱਤ ਕਰਜ਼ਾ ਲਾਹੁੰਦਾ, ਭਾਵੇਂ ਪੁੱਤ ਨੂੰ ਪਿਓ ਬੁਲਾਉਂਦਾ ਨਾ ਹੋਵੇ, ਭਾਵੇਂ ਉਹਨੂੰ ਬੇਦਖਲ ਹੀ ਕੀਤਾ ਹੋਵੇ, ਫਿਰ ਵੀ ਪੁੱਤ ਨੂੰ ਕਹਿ ਤੂੰ ਲਾਹ ਕਰਜ਼ਾ ਇਹਦਾ। ਤੇਰੇ ਭਰਾ ਦਾ ਕਤਲ ਇਹਦੇ ਬਾਪ ਨੇ ਕੀਤਾ ਤੇ ਬਦਲਾ ਲੈ ਲਾ ਉਹਦੇ ਪੁੱਤ ਨੂੰ ਮਾਰ ਕੇ। ਇੱਕ ਮਰਦ ਉਤਰਿਆ, ਉਹ ਕਹਿੰਦਾ ਸੱਚ ਹੈ ਮੇਰੇ ਭਰਾ ਦਾ ਕਤਲ ਕੀਤਾ ਮੈਦਾਨੇ ਜੰਗ ਦੇ ਵਿੱਚ।
ਵਾਹ ਜੀ ਵਾਹ।
ਮੈਦਾਨੇ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਆਵੇ ਮੇਰੇ ਸਾਹਮਣੇ, ਜਾਂ ਮੈਂ ਗੋਬਿੰਦ ਸਿੰਘ ਨੂੰ ਮਾਰਾਂਗਾ ਜਾਂ ਮੈਂ ਆਪ ਮਰਾਂਗਾ। ਇਹ ਸ਼ੀਰਖੋਰ ਬੱਚੇ ਨੇ, ਸਾਡੀ ਕੁਰਾਨ ਕਹਿੰਦੀ ਹੈ ਬੱਚੇ, ਔਰਤ ਤੇ ਨਿਹੱਥੇ ਤੇ ਬਜ਼ੁਰਗ ਉੱਤੇ ਕਦੇ ਵਾਰ ਕਰਨਾ ਕਾਇਰਤਾ ਹੈ, ਸਾਡੀ ਕੁਰਾਨ ਕਹਿੰਦੀ ਹੈ।
ਜੀ।
ਪਰ ਜਿੱਥੇ ਗੱਲ ਬੇਇਨਸਾਫੀ ਦੀ ਹੋਵੇ ਉੱਥੇ ਜੱਜ ਵੀ ਝੂਠਾ, ਵਕੀਲ ਵੀ ਝੂਠਾ, ਉਹਨਾਂ ਦੇ ਗ੍ਰੰਥ ਰੱਖੇ ਹੋਏ ਵੀ ਝੂਠੇ ਪੈ ਜਾਂਦੇ ਨੇ। ਇਹੀ ਕੁਝ ਹੋਇਆ। ਜਦੋਂ ਸੁਣੀ ਨਾ ਗੱਲ ਤੇ ਵਜ਼ੀਰ ਖਾਂ ਸੂਬਾ ਸਰਹੰਦ ਥੋੜਾ ਜਿਹਾ ਨਰਮ ਪੈ ਗਿਆ, ਨਰਮ ਸੋਚਣ ਵਾਸਤੇ ਮਜਬੂਰ ਹੋ ਗਿਆ। ਇੱਕ ਉੱਠਿਆ ਸਾਡਾ ਆਪਣਾ ਝੂਠਾ ਆਨੰਦ, ਜਿਹਨੂੰ ਲੋਕ ਸੁੱਚਾ ਆਨੰਦ ਕਹਿੰਦੇ ਨੇ।
ਉੱਠ ਕੇ ਖੜਾ ਹੋ ਗਿਆ। ਜਦੋਂ ਵੀ ਦੇਸ਼ ਕੌਮ ਨੂੰ, ਸਿੱਖ ਕੌਮ ਨੂੰ ਢਾਹ ਲਾਈ ਹੈ ਨਾ, ਤਾਂ ਆਪਣਿਆਂ ਨੇ ਲਾਈ ਹੈ। ਸਿੱਖ ਕੌਮ ਕਦੇ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ।
ਸਿੱਖ ਨਾ ਮਾਰੇ।
ਰੁੱਖ ਰੋ ਪਏ ਕੁਹਾੜੇ ਵਿੱਚ ਵੇਖ ਦਸਤਾ, ਫੱਟ ਜੜਾਂ ਨੂੰ ਲਾਇਆ ਤਾਂ ਆਪਣੇ ਨੇ।
ਵਾਹ ਜੀ।
ਬੁਲਬੁਲ ਰੋ ਪਈ ਮਾਲਣ ਹੱਥ ਵੇਖ, ਸੂਈ ਛੇਕ ਫੁੱਲਾਂ 'ਚ ਪਾਇਆ ਤਾਂ ਆਪਣੇ ਨੇ। ਮੁਰਦਾ ਰੋ ਪਿਆ ਬੇਗੈਤ ਦੀ ਦੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ।
ਆਪਣੇ ਨੇ,
ਕਲਗੀਧਰ ਦੇ ਦੋ ਫਰਜ਼ੰਦਾਂ ਨੂੰ ਤੇ ਨੀਆਂ ਵਿੱਚ ਚਣਵਾਇਆ ਤਾਂ ਆਪਣੇ ਨੇ।
ਆਪਣੇ ਨੇ।
ਆਪਣਿਆਂ ਨੇ ਸਭ ਕੁਝ ਕੀਤਾ। ਹੋ ਸਕਦਾ ਇਸਲਾਮ ਦੀ ਸਰਕਾਰ ਛੱਡ ਦਿੰਦੀ ਬੱਚਿਆਂ ਨੂੰ, ਪਰ ਕਿੱਥੇ ਸਾਡੇ ਕਿੱਥੇ ਸਬਰ ਲੈਂਦੇ ਗੱਲ ਨੂੰ। ਝੂਠਾ ਨੰਦ ਕਹਿਣ ਲੱਗਾ, ਕਹਿੰਦਾ ਜਨਾਬ ਮੈਂ ਬੱਚਿਆਂ ਨਾਲ ਦੋ ਗੱਲਾਂ ਕਰਨੀਆਂ ਲੋਚਦਾ। ਉਹ ਕਹਿੰਦਾ ਕਰ। ਕਹਿੰਦਾ ਬੱਚਿਓ ਵੀ ਇੱਕ ਗੱਲ ਦੱਸਾਂ ਵੀ ਤੁਹਾਡਾ ਜਿਹੜਾ ਪਿਤਾ ਸੀ ਨਾ, ਉਹ ਚਮਕੌਰ ਗੜ੍ਹੀ 'ਚ ਮਾਰਿਆ ਗਿਆ ਤੁਹਾਡੇ ਭਰਾ ਮਾਰੇ ਗਏ, ਤੁਹਾਡਾ ਆਨੰਦਪੁਰ ਖਤਮ, ਆ ਜਿਹੜੀ ਬੁੱਢੜੀ ਮਾਂ ਹੈ ਤੁਹਾਡੀ, ਇਹ ਵੀ ਮਰਨ ਦੇ ਕਿਨਾਰੇ ਬੈਠੀ ਹੈ, ਤੁਹਾਡਾ ਵਾਲੀ ਵਾਰਸ ਕੋਈ ਨਹੀਂ, ਕੇਵਲ ਅਸੀਂ ਆ ਤੁਹਾਡੇ ਵਾਲੀ ਵਾਰਸ।
ਜੀ,
ਜੇ ਤੁਸੀਂ ਇਸਲਾਮ ਧਰਮ ਧਾਰਨ ਕਰ ਲਓ ਤੇ ਤੁਹਾਨੂੰ ਨਵਾਬੀਆਂ ਬੇਗਮਾਂ ਦੇ ਡੋਲੇ ਦੇ ਕੇ ਵੱਡੇ ਵੱਡੇ ਖਿਤਾਬ ਦਿੱਤੇ ਜਾਣਗੇ। ਬੱਚੇ ਪਤਾ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਮੋਢੇ ਨਾਲ ਮੋਢਾ ਜੋੜ ਕੇ ਕੀ ਕਹਿੰਦੇ ਆ? ਕਹਿੰਦੇ ਸਾਨੂੰ ਤੇਰੇ ਉੱਤੇ ਇਹੀ ਆਸ ਸੀ, ਤੇਰੇ ਉੱਤੇ ਸਾਨੂੰ ਇਹੀ ਆਸ ਸੀ।
ਜੀ,
ਉਹ ਸੁੱਚਿਆ ਨੰਦਾ ਝੂਠਾ ਨੰਦ ਕਿਉਂ ਬਣਦਾ? ਪਹਿਲੀ ਗੱਲ, ਕਦੇ ਕੁੱਤੇ ਸ਼ੇਰਾਂ ਦਾ ਸ਼ਿਕਾਰ ਨਹੀਂ ਜੇ ਕਰਦੇ।
ਵਾਹ ਜੀ ਵਾਹ।
ਮੇਰੇ ਜਿਹੜੇ ਭਾਈ ਹੈ ਨਾ, ਉਹ ਸ਼ੇਰ ਆ। ਜੇ ਸਾਡਾ ਬਾਪੂ ਬੱਬਰ ਸ਼ੇਰ ਆ, ਬੱਬਰ ਸ਼ੇਰਾਂ ਤੇ ਸ਼ੇਰਾਂ ਦਾ ਸ਼ਿਕਾਰ ਕਦੇ ਕੁੱਤਿਆਂ ਦੀ ਕਤੀੜ ਨਹੀਂ ਕਰਿਆ ਕਰਦੀ। ਇਹ ਗੱਲ ਛੱਡ ਦੇ ਕਿ ਸਾਡੇ ਪਿਓ ਨੂੰ ਤੂੰ ਮਾਰ ਲਏਗਾ। ਆਨੰਦਪੁਰ ਉੱਜੜ ਗਿਆ, ਕੀ ਹੋਇਆ, ਫੇਰ ਵਸਾ ਲਾਂਗੇ। ਇਹਨੇ ਆਖਿਆ ਬੱਚਿਓ ਜੇ ਤੁਹਾਨੂੰ ਹੁਣ ਛੱਡ ਦਿੱਤਾ ਜਾਵੇ ਰਹਿਮ ਕਰਕੇ, ਫਿਰ ਕੀ ਕਰੋਗੇ ਵੀ ਤੁਸੀਂ? ਆ ਨਾ ਤੁਹਾਡਾ ਆਰ ਹੈ ਨਾ ਤੁਹਾਡਾ ਪਾਰ ਹੈ, ਕੀ ਕਰੋਗੇ?
ਜੀ,
ਅਨਾਥ ਹੋ ਤੁਸੀਂ। ਤੇ ਬੱਚੇ ਕਹਿੰਦੇ ਅਸੀਂ ਜੰਗਲਾਂ 'ਚ ਜਾਵਾਂਗੇ, ਖਾਲਸਾ ਪੰਥ ਇਕੱਠਾ ਕਰਾਂਗੇ, ਆਪਣੇ ਵਿਛੜੇ ਹੋਏ ਭਾਈ ਇਕੱਠੇ ਕਰਾਂਗੇ, ਫਿਰ ਫੌਜ ਤਿਆਰ ਕਰਾਂਗੇ ਤੇ ਫਿਰ ਤੁਹਾਡੇ ਨਾਲ ਆ ਕੇ ਟਕਰਾਵਾਂਗੇ
ਜੀ।
ਉਹ ਕਹਿੰਦੇ ਫਿਰ ਫੜੇਗਾ। ਕਹਿੰਦੇ ਜਿੰਨਾ ਚਿਰ ਤੁਹਾਡੀ ਜ਼ੁਲਮ ਦੀ ਤਲਵਾਰ ਮਿਆਨ ਵਿੱਚ ਨਹੀਂ ਪੈਂਦੀ ਤੇ ਇਹ ਤਲਵਾਰ ਦੀ ਤੇਰੀ ਤੇਗ ਆ, ਇਉਂ ਹੀ ਚੱਲਦੀ ਰਹੇਗੀ ਤੇ ਚੱਲਦੀ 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 ਰਹੇਗੀ।
ਵਾਹ ਜੀ ਵਾਹ।
ਸੁੱਚਾ ਨੰਦ ਨੇ ਮਾਰੀ ਤਾੜੀ ਤੇ ਤਾੜੀ, ਕਹਿੰਦਾ ਲਿਓ ਸਿਆਣੇ ਕਹਿੰਦੇ ਨੇ ਸੱਪ ਦੇ ਪੁੱਤ ਸਪੋਲੀਏ, ਸ਼ੇਰ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਜਿੰਨਾ ਮਰਜ਼ੀ ਦੁੱਧ ਪਿਲਾਇਓ ਸੱਪ ਦੀ ਫਿਤਰਤ ਹੈ ਕਿ ਡੰਗ ਮਾਰਨਾ।
ਆਹ
ਤੁਸੀਂ ਛੱਡਣਾ ਛੱਡ ਦੋ, ਪਰ ਮੈਂ ਲਿਖ ਕੇ ਕਹਿੰਦਾ ਵੱਡੇ ਹੋ ਕੇ ਦਿੱਲੀ ਹਕੂਮਤ ਵਾਸਤੇ ਬੱਚੇ ਖਤਰਾ ਬਣਨਗੇ, ਖਤਰਾ ਖਤਰਾ ਬਣਨਗੇ ਦਿੱਲੀ ਵਾਸਤੇ।
ਜੀ,
ਲਓ ਜੀ, ਫਤਵਾ ਹੋ ਗਿਆ ਜਾਰੀ। ਕਿਸੇ ਕੁਰਾਨ ਵਿੱਚ ਨਹੀਂ ਲਿਖਿਆ ਕਿ ਬੱਚਿਆਂ ਉੱਤੇ ਜ਼ੁਲਮ ਕਰਨਾ, ਪਰ ਕੁਰਾਨ ਪੜ੍ਹਿਆ ਕੌਣ ਕਰੇ? ਕਾਜ਼ੀ ਲਾ ਦਿੱਤਾ ਫਤਵਾ, ਇਹਨਾਂ ਨੂੰ ਨੀਹਾਂ 'ਚ ਚਿਣ ਕੇ ਮਾਰ ਦਿੱਤਾ ਜਾਵੇ, ਓਨਾ ਚਿਰ ਇਹਨਾਂ ਨੂੰ ਰੱਖਿਆ ਜਾਵੇ ਜਿੰਨਾ ਚਿਰ ਇਹਨਾਂ ਦੇ ਸਵਾਸ ਨਹੀਂ ਉੱਡ ਜਾਂਦੇ, ਇਹਨਾਂ ਨੂੰ ਜ਼ਿਬਾ ਕਰ ਦਿੱਤਾ ਜਾਵੇ। ਮੁੱਕਦੀ ਗੱਲ ਕਰਾਂ, ਬੱਚਿਆਂ ਵਾਸਤੇ ਦੀਵਾਰ ਚੁਣੀ ਗਈ, ਬੱਚੇ ਬੇਹੋਸ਼ ਹੋਏ, ਦੀਵਾਰ ਡਿੱਗੀ, ਦੁੱਧ ਪਿਲਾਇਆ, ਫਿਰ ਪੁੱਛਿਆ, ਫਿਰ ਬੱਚੇ ਇਨਕਾਰ ਕੀਤੇ ਤੇ ਜਲਾਦ ਲਿਆਂਦੇ ਗਏ। ਤੇ ਜ਼ਿਬਾ ਕਰਨ ਵਾਸਤੇ ਕੀ ਕਰਦੇ? ਜ਼ਿਬਾ ਪਤਾ ਕਿੱਦਾਂ ਕੀਤੇ ਜਾਂਦੇ ਨੇ? ਜਿੱਦਾਂ ਕੋ ਜਿੰਨਾ ਕੋ ਮੈਂ ਪੜ੍ਹਿਆ, ਇੱਕ ਜਲਾਦ ਆਉਂਦਾ ਹੈ, ਬੰਦੇ ਨੂੰ ਪੁੱਠਾ ਲੰਮਾ ਪਾ ਲਿਆ ਜਾਂਦਾ, ਲੱਤਾਂ ਬੰਨ੍ਹ ਲਈਆਂ ਜਾਂਦੀਆਂ ਉਹਦੀਆਂ ਪੁੱਠੀਆਂ ਬਾਹਾਂ ਕਰਕੇ ਮੁਸ਼ਕਾਂ ਲਾ ਕੇ ਉਹਨੂੰ ਬੰਨ੍ਹ ਲਿਆ ਜਾਂਦਾ ਹੈ।
ਜੀ,
ਇੱਕ ਖੱਬੇ ਹੱਥ ਦੇ ਵਿੱਚ ਨਾ ਜਲਾਦ ਜ਼ਿਬਾ ਕਰਨ ਵਾਲੇ ਬੰਦੇ ਦੇ ਕੇਸ ਫੜ ਲੈਂਦਾ ਹੈ, ਧੌਣ ਪਿੱਛੋਂ ਲੈ ਜਾਂਦਾ ਜਿੰਨੀ ਜਾ ਹੋਵੇ, ਜਿਹੜੀ ਆਹ ਚੀਜ਼ ਆ ਸਾਹਮਣੇ ਲਿਆਂਦੀ ਜਾਂਦੀ ਹੈ, ਤੇ ਤਿੱਖੀ ਛੁਰੀ ਲੈ ਕੇ ਨਾ ਧੌਣ ਤੇ ਰੱਖ ਕੇ ਹੌਲੀ ਹੌਲੀ ਫੇਰੀ ਜਾਂਦੀ ਹੈ, ਹੌਲੀ ਹੌਲੀ, ਵੀ ਜਿੰਨਾ ਵੀ ਦਰਦ ਹੋਵੇ ਓਨਾ ਵਧੀਆ। ਇਹਨੂੰ ਕਹਿੰਦੇ ਨੇ ਜ਼ਿਬਾ ਕਰਨਾ। ਜ਼ਿਬਾ ਕਹਿੰਦੇ ਨੇ ਬੱਚਿਆਂ ਨੂੰ। ਜਦੋਂ ਜ਼ਿਬਾ ਕੀਤਾ, ਕਈ ਘੰਟੇ ਬੱਚੇ ਤੜਫਦੇ ਰਹੇ ਸਨ ਉੱਥੇ ਸਰਹੰਦ ਦੇ ਵਿੱਚ। ਹੁਣ ਬੱਚੇ ਹੋ ਗਏ ਜ਼ਿਬਾ। ਇੱਧਰ ਦਾਦੀ ਮਾਂ ਨੂੰ ਪਤਾ ਸੀ ਅੱਜ ਮੇਰੇ ਪੋਤਿਆਂ ਦੀ ਅਖੀਰਲੀ ਪੇਸ਼ੀ ਆ, ਕਿਉਂਕਿ ਰਾਤ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੱਸ ਗਏ ਸੀ ਮਾਤਾ ਗੁਜਰੀ ਨੂੰ ਕਿ ਤੇਰੇ ਅੱਜ ਦਿਨੇ ਤੇਰੇ ਪੋਤੇ ਮੇਰੇ ਕੋਲ ਆ ਜਾਣਗੇ ਤੇ ਤੂੰ ਵੀ ਮਗਰੇ ਆ ਜਾਵੀਂ। ਸੱਚੇ ਪਾਤਸ਼ਾਹ ਮਹਾਰਾਜ ਦੀ ਮਾਂ ਮਾਂ ਗੁਜਰੀ ਨੂੰ ਪਤਾ ਹੈ। ਤੇ ਅੱਜ ਇਹ ਦੋਵੇਂ ਲਾਲ ਕੌਮ ਵਾਸਤੇ ਹੋ ਗਏ ਸ਼ਹੀਦ। ਸਿਆਣੇ ਕਹਿੰਦੇ ਨੇ, ਤੁਸੀਂ ਬੜੇ ਸੂਝਵਾਨ ਬੈਠੇ ਹੋ, ਦਿਲ ਭਰ ਆਉਂਦਾ। ਜਦੋਂ ਮੈਂ ਇਤਿਹਾਸ ਨੂੰ ਲਿਖ ਰਿਹਾ ਸੀ ਨਾ, ਮੈਨੂੰ 2 ਮਹੀਨੇ ਲੱਗੇ ਨੇ, ਤਾਂ 1-2 ਦਿਨਾਂ ਦੇ ਵਿੱਚ ਮੈਂ ਪ੍ਰਸੰਗ ਲਿਖ ਦਿੰਨਾ ਹੈ। ਇਹ ਜਿਹੜਾ ਪ੍ਰਸੰਗ ਮੈਂ ਕਹਿ ਰਿਹਾ, ਮੈਂ ਕਈ ਵਾਰੀ ਪ੍ਰਸੰਗ ਦੀਆਂ ਲਾਈਨਾਂ ਕੱਟੀਆਂ ਤੇ ਕਈ ਵਾਰੀ ਮੈਂ ਲਿਖੀਆਂ, ਫਿਰ ਮੈਂ ਲਿਖ ਦਿੰਦਾ ਸੀ, ਫਿਰ ਢਾਹ ਦਿੰਦਾ ਸੀ, ਫਿਰ ਲਿਖ ਦਿੰਦਾ ਸੀ ਵੀ ਅਜੇ ਗੱਲ ਨਹੀਂ ਬਣੀ। ਕਿਉਂਕਿ ਦਰਦ ਜਿਹੜਾ ਹੁੰਦਾ ਨਾ, ਉਹ ਦਰਦਾਂ ਵਾਲਿਆਂ ਨੂੰ ਮਹਿਸੂਸ ਹੁੰਦਾ ਜਿਨ੍ਹਾਂ ਦੇ ਨਾਲ ਬੀਤੀ ਹੋਵੇ। ਮਾਂ ਗੁਜਰੀ ਚੁਬਾਰੇ ਉੱਤੇ ਮਹੱਲਾਂ ਦੇ ਖੜੇ ਐ, ਸਰਹੰਦ ਦੇ ਉੱਤੇ ਠੰਡੇ ਬੁਰਜ ਉੱਤੇ ਖੜੇ ਨੇ। ਤੇ ਜਦੋਂ ਇੱਕ ਜਲਾਦ ਕਹਿੰਦਾ, ਜਿਹੜਾ ਨਾਲ ਮਿਸਤਰੀ ਲੱਗਾ ਹੋਇਆ ਸੀ, ਕਹਿੰਦਾ ਜਨਾਬ ਮੈਂ ਗਾਰਾ ਮੇਰਾ ਮੁੱਕ ਗਿਆ, ਗਾਰਾ ਲੈ ਆਵਾਂ? ਹਾਲੇ ਜ਼ਿਬਾ ਨਹੀਂ ਸੀ ਕੀਤੇ ਬੱਚੇ। ਉਹ ਕਹਿੰਦਾ ਜਾ ਲੈ ਆ। ਇਹ ਲੰਘਣ ਲੱਗਾ ਤੇ ਮਾਂ ਗੁਜਰੀ ਨੇ ਆਵਾਜ਼ ਮਾਰੀ, ਵੇ ਪੁੱਤਰਾ, ਮੇਰੇ ਬੱਚਿਆਂ ਦਾ ਕਿਸੇ ਹਾਲ ਨਹੀਂ ਆਇਆ, ਮੈਨੂੰ ਦੱਸ ਕਿਹੋ ਜਿਹੇ ਨੇ ਹਾਲ ਮੇਰੇ ਬੱਚਿਆਂ ਦੇ। ਜਲਾਦ ਨੇ ਫਿਰ ਧਾਂ ਮਾਰੀ ਧਾਂ, ਜਿਹੜਾ ਪੱਥਰ ਦਿਲ ਜਲਾਦ ਸੀ ਨਾ, ਅੱਜ ਉਹ ਵੀ ਰੋ ਪਿਆ ਪਿਆਰਿਓ। ਸਰਹੰਦ ਰੋ ਉੱਠੀ। ਜਿਹੜੀ ਕੰਧ ਵਿੱਚ ਲਾਲ ਮੇਰੇ ਗੁਰੂ ਦੇ ਚਿਣੇ ਜਾ ਰਹੇ ਸੀ ਨਾ, ਉਹ ਕੰਧ ਦੀ ਇੱਟ ਇੱਟ ਅੱਜ ਰੋ ਰਹੀ ਆ।
ਤੇ ਕਹਿ ਰਹੀ ਹੈ, ਪਾਪੀ ਸੂਬਿਆ, ਤੇਰਾ ਕੱਖ ਨਾ ਰਹੇ ਓ ਜ਼ਾਲਮਾ, ਤੂੰ ਇਹਨਾਂ ਮਾਸੂਮ ਜਿੰਦਾਂ ਉੱਤੇ ਤੇ ਤਰਸ ਕਰ ਲਾ, ਤੇਰਾ ਇਹਨਾਂ ਬੱਚਿਆਂ ਨੇ ਕੀ ਵਿਗਾੜਿਆ ਹੈ? ਜਦੋਂ ਜ਼ੁਲਮ ਦੀ ਹੋ ਜਵੇ ਅੱਤ ਕਹਿੰਦੇ, ਨਾਲ ਅੱਤ ਦੇ ਰੱਬ ਦਾ ਵੈਰ ਹੁੰਦਾ, ਆਪ ਆਉਂਦਾ ਅਤਿਆਚਾਰ ਰੁਕਣ, ਇੱਕ ਪਲ ਨਾ ਉਸ ਤੋਂ ਠਹਿਰ ਹੁੰਦਾ। ਮਾਂ ਗੁਜਰੀ ਜਲਾਦ ਨੂੰ ਪੁੱਛਦੀ ਐ ਤੇ ਸ਼ਾਇਰ ਨੇ ਬੜਾ ਸੁੰਦਰ ਲਿਖਿਆ, ਉਹਨੂੰ ਸੁਣਿਓ ਦਿਲ ਤੇ ਹੱਥ ਰੱਖ ਕੇ। ਕਹਿੰਦਾ, ਪੱਜ ਗਾਰੇ ਦੇ ਫਿਰ ਜਲਾਦ ਭੱਜਾ, ਪੱਜ ਗਾਰੇ ਦੇ ਫਿਰ ਜਲਾਦ ਭੱਜਾ, ਮਾਤਾ ਗੁਜਰੀ ਨੂੰ ਇੰਜ ਸੁਣਾਉਣ ਲੱਗਾ। ਕਹਿੰਦਾ, ਇੱਕ ਜੋੜਾ ਮਾਸੂਮਾਂ ਦਾ ਰਹਿ ਗਿਆ ਸੀ, ਇੱਕ ਜੋੜਾ ਮਾਸੂਮਾਂ ਦਾ ਰਹਿ ਗਿਆ ਸੀ, ਮੈਨੂੰ ਜਾਪਦਾ ਅੰਮੀਏ ਹੁਣ ਨਹੀਂ ਰਹਿਣ ਲੱਗਾ, ਬੈਠੀ ਹਨੇਰੇ 'ਚ ਅੰਮੀਏ ਅੱਜ ਤੇਰੇ ਤੇ ਪੂਰੇ ਚੰਨ ਨੂੰ ਲੱਗਣ ਗ੍ਰਹਿਣ ਲੱਗਾ। ਅੱਜ ਲੱਗਣ ਲੱਗਾ ਤੇਰੇ ਚੰਨਾਂ ਨੂੰ ਗ੍ਰਹਿਣ, ਅੱਗੇ ਨਹੀਂ ਲੱਗਾ, ਅੱਜ ਲੱਗਣ ਲੱਗਾ। ਦੇਖੋ ਮਾਂ ਗੁਜਰੀ, ਮਾਂ ਗੁਜਰੀ ਨੇ।